ਸਤਨਾਮ ਵਾਹਿਗੁਰੂ ਸਾਹਿਬ ਜੀਓ ਤੈ ਦਿਨ ਸੁਪਰਵਾਸ ਤੂੰ ਹੈ ਈਕਾ ਬਨਾ ਜੀ ਜੰਤ ਸਰਬਤ ਉਤੇਰਾ ਧਿਆਵਣਾ ਤੂੰ ਦਾਤਾ ਤਾਰੇ ਹਿਰਾ ਦਿੱਤਾ ਖਾਵਣਾ ਪਕਟ ਜਨਾ ਕੇ ਸੰਗ ਪਾਪ ਗਵਾਵਣਾ ਨਾਨਕ ਸਤਿ ਬਲਿਹਾਰੈ ਜਨ ਨਾਨਕ ਸਤਿ ਬਲਿਹਾਰੈ ਬਲ ਬਗ ਜਾ ਬਨਾ ਸੁਖ ਹਟਾਲੇ ਗੁਰ ਸੇਵੀਐ ਐਨ ਸਹਜਿਸਤਿ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਜਿਸ ਪਾਸ ਬੈਠਿਆ ਸੋਹੀਐ ਸਬਨਾ ਦਾ ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਅਬਨਾਸੀ ਜੀ ਅਨ ਕੋ ਦਾਤਾ ਸਿਮਰਤ ਸਭ ਮਲ ਖੋਇ ਗੁਣ ਨਿਡਾ ਵਰਤਨ ਕੋ ਵਰਤਨ ਬੇਰਲਾ ਪਾਵ ਕੋਈ ਅਗਨਾਸੀ ਜੀਨ ਕੋ ਤਤਾ ਸਿਮਰਤ ਸਭ ਮਲ ਖੋਈ ਗੋ ਨਿਦਾਨ ਭਗਤਨ ਕੋ ਵਰਤਨ ਬੇਰਲਾ ਪਾਵੈ ਕੋਈ ਮੇਰੇ ਮਨ ਜਬ ਗੁਰ ਗੋਪਾਲ ਪ੍ਰਭ ਸੋ ਜਾ ਕੀ ਸ਼ਰਨ ਪਿਆ ਸੁਖ ਪਾਈਐ ਬਹੁੜ ਦੁੱਖ ਨਾ ਹੋਏ ਰਹਾਉ ਬਡ ਭਾਗੀ ਸਾਧ ਸੰਗ ਪ੍ਰਾਪਤ ਤਨ ਭੇਟਤ ਦੁਰਮਤ ਖੋਈ ਤਨ ਕੀ ਧੂਰ ਨਾਨਕ ਦਾਸ ਬਾਸੈ ਜਨ ਹਰ ਨਾਮ ਹਿਰਦੈ ਪਰੋ ਡੱਭਾਗੀ ਸਾਧ ਸੰਗ ਪ੍ਰਾਪਤ ਤੈਨ ਭੇਟ ਤ ਦੁਰਮਤਿ ਕੋਈ ਤੈਨ ਕੀ ਧੂਰ ਨਾਨਕ ਦਾਸ ਬਾਸ ਹੈ ਜਿਨ ਹਰ ਨਾਮ ਰਿਡੇ ਪਰੋ ਵਾਹਿ ਗੁਰ ਦੀ ਕਾ ਖਾਲਸਾ ਵਾਹਿ ਗੁਰ ਦੀ ਕੀ ਫਤਿਹ